ਅੱਜ ਮੈਂ ਸਮਝਦਾ ਕਿ ਸਾਡੇ ਬਹੁਤ ਚੰਗੇ ਭਾਗ ਹੈ ਕਿ ਉਸ ਪਾਵਨ ਇਤਿਹਾਸਕ ਸਥਾਨ ਦੇ ਉੱਤੇ, ਜਿਸ ਜਗ੍ਹਾ ਤੇ ਸ਼ਹਾਦਤ ਤੋਂ ਬਾਅਦ ਭਾਈ ਜੈਤਾ ਜੀ ਸੀਸ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਪਹੁੰਚੇ ਸੀ, ਅੱਜ ਉਸ ਗੁਰਦੁਆਰਾ ਸੀਸਗੰਜ ਸਾਹਿਬ Sri Anandpur Sahib ਦੇ ਵਿੱਚ ਜਿਹੜਾ ਸ਼ਹੀਦੀ ਸਮਾਗਮ ਹੈ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਭਰਨ ਦਾ ਮੌਕਾ ਮਿਲਿਆ। ਔਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਸਾਰੀ ਕਮੇਟੀ ਨੂੰ ਇਸ ਗੱਲ ਵਾਸਤੇ ਮੈਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਸਾਰੇ ਪੰਥ ਨੂੰ ਇੱਕ ਜਗ੍ਹਾ ਇਕੱਠਾ ਕਰਕੇ, ਬਹੁਤ ਸਾਰੀਆਂ ਸਤਿਕਾਰਕ ਧਾਰਮਿਕ ਸ਼ਖਸੀਅਤਾਂ ਵੀ ਆਈਆਂ, ਵੱਖ-ਵੱਖ ਸੰਪਰਦਾਵਾਂ ਦੇ ਮੁਖੀ ਆਏ, ਨਿਹੰਗ ਸਿੰਘ ਜਥੇਬੰਦੀਆਂ ਦੇ ਜਿੰਨੇ ਦਲ ਪੰਥ ਹੈ ਸਾਰਿਆਂ ਦੇ ਮੁਖੀ ਆਏ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਉਹ ਵੀ ਆਏ। ਔਰ ਪੂਰਾ ਜਿਹੜਾ ਇਕੱਠ ਹੈ, ਪੰਥਕ ਇਕੱਠ ਕਹਿ ਸਕਦੇ ਹਾਂ, ਸਾਰਿਆਂ ਨੇ ਰਲ ਕੇ ਅੱਜ ਉਸ ਮਹਾਨ ਗੁਰੂ ਨੂੰ ਜਿਹੜੀ ਹੈ ਉਹ ਸ਼ਰਧਾ ਪ੍ਰਗਟ ਕੀਤੀ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ, ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ, ਤਲਵੰਡੀ ਸਾਬੋ ਦੇ ਜਥੇਦਾਰ ਸਾਹਿਬ, ਉਹਨਾਂ ਨੇ ਵੀ ਜਿਹੜਾ ਸੰਗਤ ਨੂੰ ਸੰਬੋਧਨ ਕੀਤਾ। ਸੋ ਅਸਲੀ ਮਕਸਦ ਜਿਹੜਾ ਸ਼ਤਾਬਦੀ ਮਨਾਉਣ ਦਾ ਸੀ ਕਿ ਜਿਹੜਾ ਸੰਦੇਸ਼ ਹੈ ਗੁਰੂ ਸਾਹਿਬ ਦਾ, ਸਾਂਝੀਵਾਲਤਾ ਦਾ, ਮਾਨਵਤਾ ਦਾ, ਧਰਮ ਦੀ ਆਜ਼ਾਦੀ ਦਾ, ਧਰਮ ਨਿਰਪੱਖਤਾ ਦਾ, ਸਹਿਣਸ਼ੀਲਤਾ ਦਾ, ਅੱਜ ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ ਵੀ, ਸੂਬਿਆਂ ਦੀਆਂ ਸਰਕਾਰਾਂ ਨੂੰ ਵੀ ਉਸ ਸੰਦੇਸ਼ ਨੂੰ ਸਹੀ ਰੂਪ ਦੇ ਵਿੱਚ ਲਾਗੂ ਕਰਨ ਵਾਸਤੇ ਜਿਹੜੇ ਉਹ ਕਦਮ ਚੁੱਕਣੇ ਚਾਹੀਦੇ। ਸੋ ਮੈਂ ਫੇਰ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦਾ ਔਰ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜਾ 29 ਤਰੀਕ ਨੂੰ ਇਤਿਹਾਸਕ ਨਗਰ ਕੀਰਤਨ ਸ੍ਰੀ ਕੀਰਤਪੁਰ ਸਾਹਿਬ ਤੋਂ ਜਿਹੜਾ ਨਿਕਲਣਾ ਭਵਾਨੀਗੜ੍ਹ ਸਾਹਿਬ ਤੋਂ, ਉਹਦੇ ਵਿੱਚ ਸਾਰੇ ਆਪਣੀ ਹਾਜ਼ਰੀ ਜਿਹੜੀ ਹੈ ਉਹ ਜ਼ਰੂਰ ਲਗਾਉਣ। 29 ਨੂੰ ਫੇਰ ਵੱਡਾ ਸਮਾਗਮ ਹੋਏਗਾ, ਜਿਸ ਦਿਨ ਸੀਸ ਦਾ ਸੰਸਕਾਰ ਕੀਤਾ ਗਿਆ ਸੀ, ਇਹੀ ਸਥਾਨ ਸੀ, ਇੱਥੇ ਹੀ ਸਮਾਗਮ ਹੋਏਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਉਹਦੇ 'ਚ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ।
ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਡਿਫੈਂਸ ਐਂਡ ਸਟ੍ਰੈਟੇਜਿਕ ਯੂਨੀਵਰਸਿਟੀ ਬਣਾਉਣ ਦਾ।
ਦੇਖੋ, ਗੱਲ ਇਹ ਹੈ ਕਿ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਸਰਕਾਰ ਦੀਆਂ ਚਾਲਾਂ ਦੇ ਉੱਤੇ। ਪਹਿਲਾਂ ਕੱਲ੍ਹ ਜਿਹੜਾ ਐਲਾਨ ਕੀਤਾ ਬਿਲਕੁਲ ਖੋਖਲਾ ਸੀ। ਪੁਰਾਣੇ ਐਲਾਨ ਨੂੰ ਦੁਬਾਰਾ ਨਵੇਂ ਸਿਰਿਓਂ ਇਹਨਾਂ ਨੇ ਫਿਰ ਐਲਾਨ ਕਰਕੇ ਤੇ ਵਾਹਵਾ ਖੱਟਣ ਦੀ ਕੋਸ਼ਿਸ਼ ਕੀਤੀ। ਕਰੋੜਾਂ ਰੁਪਏ ਤੁਸੀਂ ਸੈਸ਼ਨ ਦੇ ਉੱਤੇ ਖਰਚੇ ਆ, ਬੇਹਿਸਾਬਾ ਤੁਸੀਂ ਸੰਗਤ ਨੂੰ ਤੰਗ ਕੀਤਾ ਸੈਸ਼ਨ ਕਰਕੇ। ਇੰਨੀ ਪੁਲਿਸ ਜਿਹੜੀ ਹੈ, ਸਾਰੇ ਹੀ ਘੇਰਾ ਤੁਸੀਂ ਗੁਰੂ ਘਰਾਂ ਨੂੰ ਪਵਾਇਆ ਹੋਇਆ ਕਿ ਡਰ ਲੱਗਦਾ ਤੁਹਾਨੂੰ ਕਿ ਸੈਸ਼ਨ ਦੇ ਵਿੱਚ ਕਿਤੇ ਮੁਲਾਜ਼ਮ ਨਾ ਆ ਵੜਨ, ਕਿਤੇ ਕਿਸਾਨ ਜਥੇਬੰਦੀਆਂ ਨਾ ਆ ਜਾਣ, ਕਿਤੇ ਹੋਰ ਮੁਜ਼ਾਹਰਾਕਾਰੀ ਨਾ ਆ ਜਾਣ। ਤੇ ਤੁਸੀਂ ਕੀਤਾ ਸੀ ਸਾਰਾ ਜਿਹੜਾ ਇਹ ਸੈਸ਼ਨ, ਇਹ ਤਿਆਰੀ ਜਿਹੜੀ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ। ਤੇ ਜੇ ਤੁਸੀਂ ਯੂਨੀਵਰਸਿਟੀ ਬਣਾਉਣੀ ਸੀ ਤੇ ਯੂਨੀਵਰਸਿਟੀ ਦਾ ਐਕਟ ਕਿੱਥੇ ਪਾਸ ਹੁੰਦਾ?
ਵਿਧਾਨ ਸਭਾ 'ਚ ਹੁੰਦਾ ਨਾ, ਤੇ ਵਿਧਾਨ ਸਭਾ ਤੁਸੀਂ ਸੱਦੀ ਤੇ ਐਕਟ ਬਣਾਇਆ ਹੀ ਨਹੀਂ। ਕਾਹਦਾ ਫਿਰ ਤੁਸੀਂ ਜਿਹੜੀ ਹੈ ਵੀ ਤੁਸੀਂ ਕਾਹਦੇ ਵਾਸਤੇ ਫਿਰ ਸੈਸ਼ਨ ਸੱਦਿਆ? ਜੇ ਨੀਅਤ ਸੀ ਨਾ ਬਣਾਉਣ ਦੀ, ਤੇ ਅੱਜ ਇੱਥੇ ਐਕਟ ਪਾਸ ਹੋਣਾ ਚਾਹੀਦਾ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਯੂਨੀਵਰਸਿਟੀ ਬਣਾ ਰਹੇ। ਜਿਹੜਾ ਵਰਲਡ ਯੂਨੀਵਰਸਿਟੀ ਦਾ, ਸੈਂਟਰਲ ਯੂਨੀਵਰਸਿਟੀ the, government of India the project ਆ, ਤੁਸੀਂ ਵੀ ਨਾਂ ਵਿੱਚ ਅਨਾਉਂਸ ਕਰ ਦਿੱਤਾ ਕਿ ਚੱਲ ਜੈਕਾਰੇ ਦੋ ਲਵਾ ਲਓ ਵੀ ਦੂਜਾ ਕਰਾਂਗੇ। ਅੱਜ ਕਿਉਂ ਨਹੀਂ ਕੀਤਾ? ਸੈਸ਼ਨ 'ਚ ਹੀ ਕਰਨਾ ਹੁੰਦਾ ਨਾ, ਹੋਰ ਤਾਂ ਨਹੀਂ ਕਿਤੇ ਦਿੱਲੀ ਤੋਂ ਜਾ ਕੇ ਤਾਂ ਨਹੀਂ ਪ੍ਰਵਾਨਗੀ ਚਾਹੀਦੀ ਸਾਨੂੰ। ਜੇ ਸਟੇਟ ਗਵਰਨਮੈਂਟ ਨੇ ਯੂਨੀਵਰਸਿਟੀ ਬਣਾਉਣੀ ਹੈ ਤੇ ਉਹ ਬਣਾਉਣੀ ਕਿੱਥੇ ਆ? ਜਿਹੜੀ ਆ ਵਿਧਾਨ ਸਭਾ 'ਚ। ਤੇ ਅੱਜ ਐਕਟ ਕਿਉਂ ਨਹੀਂ ਬਣਾਇਆ ਤੁਸੀਂ? ਇੰਨੇ ਜਿਹੜੇ ਆ ਮਹੀਨੇ ਦਾ ਰੌਲਾ ਪਾ ਰਹੇ ਹੋ ਵੀ ਅਸੀਂ ਬਣਾਉਣੀ, ਸ਼ਤਾਬਦੀ ਮਨਾਉਣੀ ਹੈ। ਬੇਹਿਸਾਬਾ ਤੁਸੀਂ ਇਸ਼ਤਿਹਾਰਬਾਜ਼ੀ ਕੀਤੀ, ਦੂਜਾ ਕਰੋੜਾਂ ਰੁਪਏ ਇਸ਼ਤਿਹਾਰਾਂ ਤੇ ਖਰਚ ਕਰਤੇ, ਤੇ ਇੱਕ ਨਿੱਕਾ ਪੈਸਾ ਵੀ ਅਨੰਦਪੁਰ ਸਾਹਿਬ ਦੇ ਵਿਕਾਸ ਵਾਸਤੇ ਤੁਸੀਂ ਦਿੱਤਾ ਨਹੀਂ। ਕੱਲੀਆਂ ਗੱਲਾਂ। ਹੁਣ ਇਹਦਾ ਝੂਠਾ ਪ੍ਰਚਾਰ ਕਰੀ ਜਾਓ, ਹੁਣ ਦਿੱਲੀ ਤੱਕ ਇਹਦੇ ਇਸ਼ਤਿਹਾਰ ਲਾ ਦਿਓ ਵੀ ਯੂਨੀਵਰਸਿਟੀ ਬਣਾਵਾਂਗੇ। ਬਣਾਉਣ ਦਾ ਟਾਈਮ ਸੀ ਅੱਜ, ਹੋਰ ਕੀ ਕਰਨ ਆਏ ਸੀ ਫਿਰ ਸਾਰੇ ਦੂਜਾ ਵੀ ਜੇ ਤੁਸੀਂ ਇੱਥੇ ਆ ਕੇ ਇੱਕ ਐਕਟ ਵੀ ਨਹੀਂ ਸੀ ਬਣਾ ਕੇ ਲੈ ਕੇ ਆਉਣਾ, ਤੇ ਫਿਰ ਆਏ ਕੀ ਕਰਨ ਸੀ? ਇਸ ਕਰਕੇ ਬਣਾਉਣੀ ਚਾਹੀਦੀ ਹੈ, ਮੈਂ ਤਾਂ ਕਹਿੰਦਾ ਬਣਾਓ, ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ। ਪਰ ਅੱਜ ਕਿਉਂ ਨਹੀਂ ਬਣਾਈ? ਇਸ ਕਰਕੇ ਭਰੋਸਾ ਨਹੀਂ ਕੀਤਾ ਜਾ ਸਕਦਾ ਇਹਨਾਂ ਤੇ। ਇਹ ਤਾਂ ਸੀਗਾ ਵੀ ਚੱਲ ਅੱਜ ਵਾਹਵਾ ਖੱਟਣੀ ਹੈ ਤੇ ਕਰ ਦਿਓ ਐਲਾਨ, ਕੱਲ੍ਹ ਨੂੰ ਹੋਊਗਾ। ਅੱਗੇ ਬੜੇ ਇਦਾਂ ਦੇ ਐਲਾਨ ਹੋਏ ਹੋਏ ਆ, ਉੱਦਾਂ ਹੀ ਤੁਰੇ ਫਿਰਦੇ। ਜੇ ਅੱਜ ਹੁੰਦਾ, ਤਿਆਰੀ ਕਰਕੇ ਆਉਂਦੇ, ਪਾਸ ਕਰਦੇ, ਪੈਸਾ ਰਿਲੀਜ਼ ਕਰਕੇ ਆਉਂਦੇ, ਫਾਈਨੈਂਸ ਮਿਨਿਸਟਰ ਉੱਥੇ ਅਨਾਉਂਸ ਕਰਦਾ ਕਿ ਇੰਨਾ ਪੈਸਾ ਅਸੀਂ ਰਿਲੀਜ਼ ਕਰ ਰਹੇ ਹਾਂ, ਫਿਰ ਤਾਂ ਮੰਨਦੇ। ਤੇ ਬਣਨੀ ਕਾਹਦੇ ਨਾਲ? ਹਾਲੇ ਐਕਟ ਵੀ ਨਹੀਂ ਬਣਿਆ, ਹਾਲੇ ਜ਼ਮੀਨ ਤੁਸੀਂ ਕੋਈ ਆਇਡੈਂਟੀਫਾਈ ਨਹੀਂ ਕੀਤੀ, ਹਾਲੇ ਤੁਸੀਂ ਕੋਈ ਪੈਸਾ ਰਿਲੀਜ਼ ਨਹੀਂ ਕੀਤਾ, ਤੇ ਵਾਹਵਾ ਖੱਟਣ ਵਾਸਤੇ ਤੁਸੀਂ ਐਲਾਨ ਕਰੀ ਜਾਂਦੇ। ਇੱਦਾਂ ਦੇ ਖੋਖਲੇ ਐਲਾਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
Thank you.
ਇੱਕ ਆਪਣਾ ਨਗਰ।